ਹਾਂਜੀ ਦੋਸਤੋ, ਆਹ ਦੇਖੋ ਤੁਸੀਂ ਕਿੰਨਾ ਸੋਹਣਾ ਨਜ਼ਾਰਾ ਵਾ। ਅੱਜ ਅਸੀਂ ਪੰਜਾਬ ਦਾ ਪਹਿਲਾ ਪਿੰਡ ਸ਼ੂਟ ਕਰਨ ਵਾਸਤੇ ਜਾ ਰਹੇ ਹਾਂ, ਜਿਹੜਾ ਕਿ ਹੈਗਾ ਵਾ ਜ਼ਿਲ੍ਹਾ ਰੋਪੜ, ਪਿੰਡ ਲੋਧੀਮਾਜਰਾ। ਤੇ ਨਾਲੇ ਜਾ ਕੇ ਉੱਥੇ ਕੁਝ ਗੱਲਾਂ ਕਰਦੇ ਹਾਂ ਤੇ ਗੱਲਾਂ ਕਰਾਂਗੇ ਜੀ ਇਤਿਹਾਸ ਦੀਆਂ। ਸੋ ਤੁਹਾਨੂੰ ਅਗਰ ਸਾਡੇ ਵੀਡੀਓ ਚੰਗੇ ਲੱਗਦੇ ਹੁੰਦੀ ਹੈ ਤਾਂ ਲਾਈਕ ਕਰ ਦਿਆ ਕਰੋ, ਕਿਉਂਕਿ ਅਕਸਰ ਹੁਣ ਅਸੀਂ ਸੋਚਿਆ ਵਾ ਕਿ ਤੁਹਾਡੇ ਸਾਰੇ ਵਾਸਤੇ ਪੂਰੇ ਪੰਜਾਬ ਦੇ ਸਾਰੇ ਪਿੰਡਾਂ ਨੂੰ ਅਸੀਂ ਕਵਰ ਕਰਾਂਗੇ। ਇਹ ਉਹ ਸੜਕ ਆ ਜੀ, ਇੱਧਰਲੇ ਸਾਈਡ ਉਹ ਸੜਕ ਆ, ਤੁਸੀਂ ਦੇਖ ਰਹੇ ਚੱਲ ਰਹੀ ਆ ਉੱਧਰ ਪਰਲੇ ਪਾਸੇ ਨੂੰ। ਇਹ ਉਹ ਸੜਕ ਆ ਜਿਹੜੀ ਕਿ ਪਿੰਡ ਲੋਧੀ ਮਾਜਰੇ ਨੂੰ ਜਾ ਰਹੀ ਆ। ਤੇ ਦੂਸਰੇ ਸਾਈਡ ਤੁਸੀਂ ਦੇਖੋਗੇ ਤਾਂ ਆਹ ਦਰਿਆ ਸ਼ਾਨਦਾਰ, ਦੇਖੋ ਕਿੰਨਾ ਸੋਹਣਾ ਦਰਿਆ ਚੱਲ ਰਿਹਾ ਵਾ, ਵਿੱਚ ਰੋਇੰਗ ਵੀ ਕਰ ਰਹੇ ਨੇ ਬੱਚੇ। ਤੇ ਸਾਹਮਣੇ ਇੱਕ ਫਿਲਮ ਦੀ ਸ਼ੂਟਿੰਗ ਹੋਈ ਸੀ ਜਿਸ 'ਚ ਅਮੀਰ ਖਾਨ ਤੇ ਕਰੀਨਾ ਕਪੂਰ ਸੀਗੀ।
ਲਾਲ ਸਿੰਘ ਚੱਢਾ।
ਲਾਲ ਸਿੰਘ ਚੱਢਾ ਦੀ ਵੀ ਇੱਥੇ ਸ਼ੂਟਿੰਗ ਹੋਈ ਸੀ, ਉਹਦਾ ਸੈੱਟ ਵੀ ਬਣਿਆ ਹੋਇਆ, ਅੱਜ ਵੀ ਇੱਥੇ ਹੈਗਾ ਆ। ਸੋ ਤੁਸੀਂ ਅਗਰ ਕਦੇ ਵੀ ਅਨੰਦਪੁਰ ਸਾਹਿਬ ਆਏ ਤਾਂ ਇਹ ਲੋਕੇਸ਼ਨ ਦੇਖਣੀ ਭੁੱਲਿਓ ਨਾ, ਠੀਕ ਹੈ। ਚਲੋ ਹੁਣ ਚੱਲਦੇ ਹਾਂ ਜੀ ਲੋਧੀ ਮਾਜਰੇ, ਆ ਜਾਓ ਫਿਰ। ਢੇਰਾ ਲੋਧੀ ਮਾਜਰਾ ਇੱਧਰ ਆ ਤੇ ਦਬੁਰਜੀ। ਆਪਾਂ ਜਾ ਰਹੇ ਹਾਂ ਜੀ ਲੋਧੀ ਮਾਜਰਾ ਅੱਜ।
ਹਾਂਜੀ, ਇੱਧਰ ਪਤਿਆਲਾ, ਚੱਕ ਢੇਰਾ, ਲੋਧੀ ਮਾਜਰਾ, ਦਬੁਰਜੀ।
ਤੇ ਇੱਧਰਲੇ ਸਾਈਡ, ਹਾਂਜੀ, ਇੱਧਰ ਐਰੋ ਦਾ ਨਿਸ਼ਾਨ ਆ ਲੋਧੀ ਮਾਜਰਾ। ਲਓ ਜੀ, ਲੋਧੀ ਮਾਜਰਾ।
ਹਾਂਜੀ, ਆ ਰਿਹਾ।
ਤਾਂ ਦੇਖੋ ਕਿੰਨਾ ਸੋਹਣਾ ਇਹ ਸਕੂਲ ਹੈ ਤੇ ਕਿੰਨਾ ਸ਼ਾਨਦਾਰ ਇਹ ਸਕੂਲ ਹੈ। ਆ ਦੋ ਪਿਆਰੇ ਬੱਚੇ ਜਿਹੜੇ ਕਿ ਗਰਾਊਂਡ 'ਚ ਖੇਡ ਰਹੇ ਸੀਗੇ। ਬੱਚੇ ਇਸੇ ਸਕੂਲ 'ਚ ਪੜ੍ਹਦੇ ਆ? ਦੇਖ ਲਓ, ਇਸੇ ਸਕੂਲ 'ਚ ਬੱਚੇ ਪੜ੍ਹਦੇ ਆ ਤੇ ਨਾਲ ਹੀ ਗਰਾਊਂਡ ਵੀ ਆ। ਗਰਾਊਂਡ ਵੀ ਬਹੁਤ ਸ਼ਾਨਦਾਰ ਗਰਾਊਂਡ ਆ। ਚਲੋ ਬੱਚੇ, ਫਿਰ ਗਰਾਊਂਡ ਦੇਖਦੇ ਆ, ਦੇਖੀਏ, ਚਲੋ। ਕੀ ਖੇਡਦੇ ਸੀ ਗਰਾਊਂਡ 'ਚ? ਫੁੱਟਬਾਲ ਖੇਡਦੇ ਸੀਗੇ ਕਹਿੰਦੇ। ਹਾਂਜੀ, ਕਿੰਨਾ ਸੋਹਣਾ ਇਹ ਗਰਾਊਂਡ ਆ ਜੀ, ਲੋਧੀ ਮਾਜਰੇ ਸਕੂਲ ਦਾ ਗਰਾਊਂਡ ਆ। ਇਹਦੇ ਵਿੱਚ ਜਿਮ ਵੀ ਲੱਗੀ ਹੋਈ ਆ, ਜਿਹਦਾ ਕਿ ਉਦਘਾਟਨ ਬਰਿੰਦਰ ਸਿੰਘ ਢਿੱਲੋਂ ਨੇ ਕੀਤਾ ਸੀਗਾ। ਤੇ ਆਹ ਦੋ ਨੰਨੇ ਬੱਚੇ, ਆਹ ਬੱਚੇ ਵੀ ਦਿਖਾ ਦਿਓ। ਆਹ ਨੰਨੇ ਬੱਚੇ ਇੱਥੇ ਖੇਡਦੇ ਸੀਗੇ। ਕੀ ਖੇਡਦੇ ਸੀ ਪੁੱਤ? ਫੁੱਟਬਾਲ ਖੇਡਣ ਵਾਸਤੇ ਆਏ ਹੋਏ। ਦੇਖੋ, ਇਹ ਦੋ ਹੀ ਆ, ਬਾਕੀ ਕਿੱਥੇ ਆ?
ਆਏ ਨਹੀਂ ਜੀ, ਆ ਰਹੇ ਆ।
ਆ ਰਹੇ ਆ ਉਹ? ਅੱਛਾ, ਤੁਹਾਡਾ ਪਿੰਡ ਕਿਹੜਾ ਵਾ? ਅੱਛਾ, ਲੋਧੀ ਮਾਜਰਾ ਦੇ ਨੇ। ਦੇਖੋ ਕਿੰਨਾ ਸੋਹਣਾ ਗਰਾਊਂਡ ਆ। ਇਹ ਬੱਚੇ ਵਿਚਾਰੇ ਦੋ ਹੀ ਆ ਹਜੇ, ਬਾਕੀ ਕਹਿੰਦੇ ਆ ਰਹੇ ਨੇ, ਜਿਹੜੇ ਕਿ ਇੱਥੇ ਫੁੱਟਬਾਲ ਖੇਡਦੇ ਨੇ। ਆ ਬੱਚੇ ਦਿਖਾ ਦਿਓ, ਸਪੈਸ਼ਲ ਲੋਧੀ ਮਾਜਰੇ ਦੇ ਆ ਬਈ, ਆ ਬੱਚੇ ਭੋਲੇ। ਠੀਕ ਆ।
ਸੋ ਇਹ ਆ ਜੀ ਪਿੰਡ ਲੋਧੀ ਮਾਜਰਾ ਦਾ ਸ਼ਾਨਦਾਰ ਗੁਰਦੁਆਰਾ ਸਾਹਿਬ, ਜਿਹੜਾ ਕਿ ਇੱਥੋਂ ਇਤਿਹਾਸਕ ਗੁਰਦੁਆਰਾ ਸਾਹਿਬ ਆ। ਇਹ ਜਿਹੜਾ ਗੁਰਦੁਆਰਾ ਸਾਹਿਬ ਆ, ਗੁਰੂ ਗੋਬਿੰਦ ਸਿੰਘ ਮਾਰਗ ਦੇ ਅਧੀਨ ਇਹ ਗੁਰਦੁਆਰਾ ਸਾਹਿਬ ਆਉਂਦਾ ਹੈ। ਸੋ ਪਿੰਡ ਲੋਧੀ ਮਾਜਰਾ ਦਾ ਸ਼ਾਨਦਾਰ ਗੁਰਦੁਆਰਾ ਸਾਹਿਬ। ਕਹਿੰਦੇ ਗੁਰੂ ਸਾਹਿਬ ਨਾਲ, ਦਸਵੇਂ ਗੁਰੂ ਸਾਹਿਬ ਨਾਲ ਇੱਥੇ ਚਰਨ ਪਾਏ ਸੀ ਜਦੋਂ ਸਰਸਾ ਨਦੀ ਤੇ ਲੜਾਈ ਹੋਈ, ਉਸ ਤੋਂ ਬਾਅਦ ਇਹ ਰਸਤੇ ਤਾਈਂ ਉਹਨਾਂ ਦਾ ਜਿਹੜਾ ਜਾਣਾ ਹੋਇਆ।
ਇਸ ਪਿੰਡ ਦਾ ਗੁਰਦੁਆਰਾ ਆਓ ਤੁਹਾਨੂੰ ਦਿਖਾਉਂਦੇ ਆ ਥੋੜ੍ਹੀ ਜਿਹੀ ਝਲਕ ਹੋਰ, ਆ ਜਾਓ। ਬਾਕੀ ਜਿੱਦਾਂ ਕਿ ਤੁਹਾਨੂੰ ਪਤਾ ਹੀ ਹੈ ਕਿ ਆਪਾਂ ਬਹੁਤਾ ਅੰਦਰ ਨਹੀਂ ਜਾ ਸਕਦੇਗੇ, ਪਰ ਬਾਹਰ ਤੋਂ ਤੁਹਾਨੂੰ ਇਹ ਝਲਕ ਜ਼ਰੂਰ ਦਿਖਾਵਾਂਗੇ। ਤੁਸੀਂ ਵੀ ਦਰਸ਼ਨ ਕਰੋ ਜੀ ਤੇ ਲਿਖੋ ਜੀ ਕਮੈਂਟਾਂ ਦੇ ਵਿੱਚ ਵਾਹਿਗੁਰੂ।
ਦੇਖੋ ਕਿੰਨਾ ਸੋਹਣਾ ਗੁਰਦੁਆਰਾ ਆ। ਹਾਂਜੀ। ਬਹੁਤ ਹੀ ਸ਼ਾਨਦਾਰ ਆ। ਸਾਹਮਣੇ ਨੰਬਰਦਾਰ ਆਟਾ ਚੱਕੀ ਤੁਸੀਂ ਦੇਖ ਰਹੇ ਆ ਤੇ ਕਾਫੀ ਭੀੜ ਲੱਗੀ ਹੋਈ ਹੈ ਨੰਬਰਦਾਰ ਆਟਾ ਚੱਕੀ ਤੇ। ਲਓ ਜੀ, ਪਿੰਡ ਦੀ ਸੱਥ ਵੀ ਮੈਨੂੰ ਲੱਗਦਾ ਇੱਥੇ ਲੱਗੀ ਹੋਈ ਆ। ਆਹ ਦੇਖ ਸਕਦੇ ਆ ਜੀ ਪਿੰਡ ਦੀ ਸੱਥ, ਤੇ ਇੱਧਰ ਵੀ ਕੁਝ ਲੋਕ ਨੇ, ਆਹ ਤੁਸੀਂ ਦੇਖ ਸਕਦੇ ਆ। ਇਹ ਪਿੰਡ ਦੀ ਬਾਹਰਲੀ ਸੜਕ ਹੈ ਨਾ ਮੈਨੂੰ ਲੱਗਦਾ।
ਹਾਂਜੀ। ਹਾਂਜੀ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਅੱਜ ਅਸੀਂ ਆਏ ਸੀ ਪਿੰਡ ਲੋਧੀਮਾਜਰਾ, ਜਿਹੜਾ ਕਿ ਘੁੱਗ ਵਸਦਾ ਪਿੰਡ ਆ। ਲਓ ਜੀ, ਅਲੱਗ-ਅਲੱਗ ਤੁਹਾਨੂੰ ਇੱਥੇ ਦੇ ਇਲਾਕੇ ਦਿਖਾਏ ਆ, ਗਲੀਆਂ ਦਿਖਾਈਆਂ ਹੈ। ਸੋ ਇੱਥੇ ਦੀ ਜਿਹੜੀ ਆਬਾਦੀ ਆ, ਕੋਈ 10,000 ਦੇ ਕਰੀਬ ਦੱਸੀ ਜਾਂਦੀ ਆ। ਸੋ ਇੱਕ ਅਜਿਹਾ ਘਰ ਵੀ ਦਿਖਾ ਰਹੇ ਆ, ਦਿਖਾਉਣ ਲੱਗੇ ਤੁਹਾਨੂੰ, ਜਿਹੜਾ ਕਿ ਸਮੇਂ ਦੇ ਹਾਲਾਤਾਂ ਨਾਲ ਦੇਖੋ ਕਿਵੇਂ ਖੰਡਰ ਬਣ ਗਿਆ। ਸੋ ਆਹ ਦੇ, ਹਾਂਜੀ, ਗੱਡੀ ਦਾ ਹਾਲ ਵੀ ਤੁਸੀਂ ਦੇਖ ਸਕਦੇ ਆ। ਕਹਿੰਦੇ ਨਾ, ਆਮ ਤੌਰ ਤੇ ਇੱਕ ਦੌੜ ਲੱਗੀ ਹੋਈ ਆ ਬਾਹਰ ਜਾਣ ਦੀ ਹਰ ਇੱਕ ਦੀ। ਸੋ ਵੀਰੋ, ਇਹ ਆ ਦੇਖੋ ਬਾਹਰ ਜਾਣ ਦੇ ਜਿਹੜੇ ਨਤੀਜੇ, ਦੇਖੋ ਕਿੱਡਾ ਬੜਾ ਜਿਹੜਾ
ਦਰਵਾਜ਼ੇ ਦੇਖੋ।
ਘਰ ਆ। ਸੋ ਮੇਰੇ ਦੋਸਤ ਦਾ ਹੀ ਖੈਰ ਘਰ ਸੀ ਇਹ। ਅੱਜ ਇਹ ਜਿਹੜਾ ਘਰ ਆ ਦੇਖੋ ਖੰਡਰ ਹੋ ਚੁੱਕਿਆ ਹੈ, ਇੱਥੇ ਕੋਈ ਨਹੀਂ ਰਹਿੰਦਾ। ਸੋ ਮੈਂ ਵੀ ਪਤਾ ਨਹੀਂ ਕਿੰਨੇ ਸਾਲਾਂ ਬਾਅਦ ਇੱਥੇ ਵੜਿਆ ਹੈ। ਦੇਖੋ ਅੰਦਰ ਜਿਹੜੀ ਇਹਦੀ ਸਥਿਤੀ ਆ, ਮਤਲਬ ਉਹ ਵੀ ਬਦ ਤੋਂ ਬਦਤਰ ਹੋ ਚੁੱਕੀ ਆ। ਅੰਦਰ ਇਹ ਇੱਕ ਚੰਗਾ ਬੜਾ ਘਰ ਆ, ਬਹੁਤ ਵੱਡਾ ਘਰ ਆ। ਸੋ ਭਰਾਵੋ, ਇਹ ਆ ਬਾਹਰ ਗਇਆਂ ਦੇ ਨਤੀਜੇ। ਆਹ ਦੇਖ ਲਓ ਜੀ, ਕਿਸੇ ਸਮੇਂ ਇਹ ਜਿਹੜਾ ਮਕਾਨ ਆ, ਇੱਥੇ ਹਰ ਪਲ ਰੌਣਕ ਰਹਿੰਦੀ ਸੀ। ਇੱਥੇ ਹਰ ਪਲ ਜਿਹੜੇ 10-20 ਬੰਦੇ ਆਣਾ ਜਾਣਾ ਲੱਗਿਆ ਰਹਿੰਦਾ ਸੀ। ਸੋ ਅੱਜ ਇਹ ਹਾਲਾਤ ਆ ਜੀ, ਜਿਹੜੇ ਮਕਾਨ ਆ ਉਹ ਖੰਡਰ ਹੋ ਰਹੇ ਆ। ਦੇਖੋ ਜੀ, ਇਹਨੂੰ ਕਹਿੰਦੇ ਆ ਵੀ ਅਮਰੀਕਾ ਕੈਨੇਡਾ ਚਲੇ ਗਏ, ਜਾ ਕੇ ਵਸ ਗਏ। ਆਹ ਦੇਖੋ।
ਆਪਣੇ ਟਾਈਮ ਦੇ ਵਿੱਚ ਕਹਿੰਦਾ ਕਹਾਉਂਦਾ ਘਰ ਸੀਗਾ ਇਹ, ਰਜਵਾੜਿਆਂ ਵਾਂਗੂ, ਵੀ ਜਗੀਰਦਾਰਾਂ ਦਾ ਘਰ।
ਲਓ ਜੀ, ਅੱਜ ਇਸ ਘਰ ਦੀ ਤੁਸੀਂ ਹਾਲਤ ਦੇਖ ਸਕਦੇ, ਜਿਸ ਘਰ 'ਚ ਕਦੇ ਰੌਣਕਾਂ ਹੁੰਦੀਆਂ ਸੀ, ਅੱਜ ਉੱਥੇ ਦਰਖਤ ਉੱਗ ਚੁੱਕੇ ਆ। ਆਹ ਦੇਖ ਸਕਦੇ ਤੁਸੀਂ, ਇੱਥੇ ਬੋਰ ਹੁੰਦਾ ਸੀ ਕਿਸੇ ਸਮੇਂ। ਦੇਖੋ ਜੀ ਕਿਵੇਂ ਇਹ ਜਿਹੜਾ ਮਕਾਨ ਆ ਖੰਡਰ ਹੋ ਗਿਆ। ਇਹ ਜਿਹੜਾ ਪਰਿਵਾਰ ਆ ਸਾਰਾ ਜਾ ਕੇ ਕੈਨੇਡਾ ਵਸ ਗਿਆ ਸੀ। ਸੋ ਆਹ ਦੇਖ ਲਓ ਜੀ।
ਇੱਧਰ ਦਿਖਾਇਓ, ਛੱਤਾਂ ਦੇਖੋ ਕੀ ਹੋ ਗਈਆਂ। ਕਹਿੰਦੇ ਨੇ ਵੀ ਘਰ ਹੁੰਦੇ ਆ ਬੰਦਿਆਂ ਦੇ ਨਾਲ ਤੇ ਬੰਦਿਆਂ ਤੋਂ ਬਿਨਾਂ ਘਰ ਕਾਹਦੇ? ਆਹ ਦੇਖੋ ਤੁਸੀਂ, ਲੈਂਟਰ ਦੇਖੋ ਕਿੱਦਾਂ ਝੜ ਝੜ ਕੇ ਗਿਰ ਰਹੇ ਆ। ਦੇਖੋ, ਆਪਣੇ ਟਾਈਮ ਤੇ ਕਹਿੰਦੇ ਜਗੀਰਦਾਰ ਸੀਗੇ ਇਹ, ਉਹਨਾਂ ਦਾ ਘਰ ਸੀਗਾ ਤੇ ਹੁਣ ਉਹ ਵਿਚਾਰੇ ਜਗੀਰਦਾਰ ਬਾਹਰ ਚਲੇ ਗਏ ਤੇ ਅੱਗੇ ਪਰਿਵਾਰ ਵੀ ਬਾਹਰ ਚਲੇ ਗਏ, ਪ੍ਰਵਾਸ ਕਰ ਲਿਆ ਉਹਨਾਂ ਨੇ ਤੇ ਆਹ ਹਾਲਤ ਹੋਈ ਫਿਰ ਘਰਾਂ ਦੀ। ਦੇਖੋ ਤੁਸੀਂ ਕਿੱਦਾਂ ਢਹਿੰਦੇ ਪਏ ਨੇ ਘਰ। ਕਿੰਨਾ ਸੋਹਣਾ ਸ਼ਾਨਦਾਰ ਘਰ ਆ ਦੇਖੋ ਹੈ, ਪਰ ਘਰ ਦੀ ਹਾਲਤ ਦੇਖ ਲਓ ਕੀ ਹੋ ਗਈ ਹੈ। ਬਈ ਬੰਦੇ ਨਾਲ ਘਰ ਹੁੰਦੇ ਆ।
ਲਓ ਜੀ, ਜਗੀਰਦਾਰਾਂ ਦਾ ਪਰਿਵਾਰ ਹੈ ਇਹ ਤੇ ਅੱਜ ਵੀ ਇਹਨਾਂ ਦੇ ਜਿਹੜੇ ਬੱਚੇ ਅੱਗੇ ਉਹ ਬਾਹਰ ਵੱਸਦੇ ਆ, ਲੇਕਿਨ ਦੇਖੋ ਕਿਵੇਂ ਆ ਜਿਹੜੇ ਮਕਾਨ ਉਹ ਖੰਡਰ ਹੋ ਚੁੱਕੇ ਆ।
ਹਾਂ, ਉਹੀ ਤਾਂ ਗੱਲ ਤਾਂ ਉਹ ਕਹਿੰਦੇ ਆ ਕਿ ਭੈਣੋ ਤੇ ਭਰਾਵੋ, ਕਮਾਉਣ ਲਈ ਜਾਓ, ਜੰਮ ਜੰਮ ਕੇ ਜਾਓ, ਪਰ ਵਾਪਸ ਆਪਣੇ ਘਰਾਂ ਨੂੰ ਜ਼ਰੂਰ ਮੁੜ ਕੇ ਆਓ, ਕਿਉਂਕਿ ਪੰਛੀ ਵੀ ਜਦੋਂ ਜਾਂਦੇ ਆ ਨਾ ਖਾਣ ਵਾਸਤੇ, ਖਾ ਕੇ ਉਹ ਆਪਣੇ ਘਰਾਂ ਨੂੰ ਮੁੜ ਕੇ ਆਉਂਦੇ ਆ, ਪੱਕੇ ਉੱਥੇ ਨਹੀਂ ਰਹਿ ਜਾਂਦੇਗੇ। ਸੋ ਤੁਸੀਂ ਵੀ ਇਹ ਚੀਜ਼ ਭੁੱਲੋ ਨਾ, ਆਪਣੇ ਘਰਾਂ ਨੂੰ ਛੱਡੋ ਨਾ ਪੰਜਾਬ ਦਿਆਂ ਨੂੰ। ਇਹ ਘਰ ਆਪਾਂ ਨੂੰ ਦੁਬਾਰਾ ਨਹੀਂ ਮਿਲਦੇ, ਨਾ ਮਿਲਣੀਆਂ ਜ਼ਮੀਨ ਤੇ ਜਾਇਦਾਦਾਂ, ਨਾ ਹੀ ਮਿਲਣੇ ਆਪਣੇ ਕੀਮਤੀ ਬੱਚੇ। ਇਹ ਤੁਹਾਨੂੰ ਪਤਾ ਹੀ ਆ। ਸੋ ਨਾ ਜਾਓ ਜੀ ਛੱਡ ਕੇ। ਆਹ ਵੇਖ ਲਓ, ਮੂੰਹ ਬੋਲਦੀ ਤਸਵੀਰ ਦਿਖਾਈ ਹੈ ਤੁਹਾਨੂੰ ਅਸੀਂ।